ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਫਸਟ ਮਸਲੀਨ ਕਾਟਨ ਦੇ ਸੂਟ ਦਿਖਾਉਂਦੇ। ਬਹੁਤ ਸੋਹਣੇ ਬੁਟੀਕ ਸਟਾਈਲ ਸੂਟ ਹੈ ਜੀ ਇਹ। ਨੈਕਸਟ ਆ ਵਿਦਆਊਟ ਦੁਪੱਟਾ ਵਾਲੇ ਸੂਟ ਹੋਣਗੇ, ਕਾਟਨ ਦੇ ਸੂਟ ਹੋਣਗੇ ਤੇ ਇਹਨਾਂ ਦੇ ਨਾਲ ਦੁਪੱਟਾ ਨਹੀਂ ਹੋਏਗਾ ਜੀ। ਠੀਕ ਹੈ ਜੀ, ਵਿਦਆਊਟ ਦੁਪੱਟਾ ਹੋਣਗੇ ਇਹ। ਤੁਸੀਂ ਇਹਨਾਂ ਚੋਂ ਸਿਲੈਕਟ ਕਰ ਲਓ। ਨੈਕਸਟ ਆ ਦੁਪੱਟਿਆਂ ਦੇ ਨਾਲ ਆ ਕੇ ਕਾਟਨ ਦੇ ਸੂਟ ਹੋਣਗੇ ਆਲ ਓਵਰ ਤੇ ਨਾਲ ਦੁਪੱਟਾ ਕਾਟਨ ਦਾ ਰਹੇਗਾ। ਬਹੁਤ ਸੋਹਣੇ ਵੀ ਸੂਟ ਹੋਣਗੇ। ਨੈਕਸਟ ਆ ਪਿਓਰ ਸ਼ਿਮਰ ਚ ਕਾਟਨ ਚ ਆ ਗਏ, ਨਾਲ ਪਿਓਰ ਕਾਟਨ ਦਾ ਹੀ ਬਾਟਮ ਰਹੇਗੀ। ਨੈਕਸਟ ਆਹ ਵਾਲਾ ਫੈਬਰਿਕ ਵੀ ਪਿਓਰ ਕਾਟਨ ਦਾ ਰਹੇਗਾ, ਨਾਲੇ ਇਹਨਾਂ ਦੇ ਬਹੁਤ ਸੋਹਣੀ ਲੈਸ਼ਿਜ਼ ਲਗਾ ਕੇ ਇਹਨੂੰ ਰੈਡੀ ਕੀਤਾ ਹੈ। ਨੈਕਸਟ ਆਹ ਵਾਲੇ ਵੀ ਕਾਟਨ ਦੇ ਵਿੱਚ ਆ ਗਏ ਜੀ, ਬਹੁਤ ਸੋਹਣੀ ਕਲੈਕਸ਼ਨ ਆ। ਨੈਕਸਟ ਆ ਬਾਟਮ ਚੈੱਕ ਕਰੋ, ਪਿੰਟੈਕਸ ਵਾਲੀ ਬਹੁਤ ਸੋਹਣੀ ਬਾਟਮ ਬਣੀ ਹੋਈ ਹੈ ਜੀ, ਨੇੜੇ ਤੋਂ ਚੈੱਕ ਕਰ ਸਕਦੇ ਹੋ। ਨੈਕਸਟ ਆ ਪਿਓਰ ਕੈਮਰਿਕ ਕਾਟਨ ਦੇ ਵਿੱਚ ਆ ਗਏ। ਸਭ ਦੇ ਜਿਹੜੇ ਆ ਡਿਫਰੈਂਟ ਫੈਬਰਿਕ ਰਹੇਗਾ, ਡਿਫਰੈਂਟ ਹੀ ਪ੍ਰਾਈਸ ਰਹੇਗਾ ਜੀ। ਨੈਕਸਟ ਆ ਪਿਓਰ ਕਾਟਨ 'ਚ ਹੋਣਗੇ, ਆਲ ਓਵਰ ਸੂਟ ਰਹੇਗਾ ਜੀ, ਨਾਲ ਵਿਦਆਊਟ ਦੁਪੱਟਾ ਹੋਣਗੇ ਇਹ। ਇਹਨਾਂ 'ਚੋਂ ਕੋਈ ਪਸੰਦ ਆ ਉਹ ਸਿਲੈਕਟ ਕਰ ਸਕਦੇ ਹੋ। ਨੈਕਸਟ ਆ ਚੈੱਕ ਕਰੋ, ਬਹੁਤ ਸੋਹਣੇ ਆ ਪਿਓਰ ਕਾਟਨ ਦੇ ਵਿੱਚ ਹੀ, ਨਾਲ ਟੈਬੀ ਮਸਲੀਨ ਦਾ ਦੁਪੱਟਾ, ਦੁਪੱਟਾ ਬਹੁਤ ਖੂਬਸੂਰਤ ਬਣਿਆ ਹੋਇਆ ਜੀ। ਨੈਕਸਟ ਆ ਵਾਲੇ ਵੀ ਪਿਓਰ ਕਾਟਨ, ਮੋਸਟਲੀ ਇਹ ਜਿੰਨੇ ਸੂਟ ਦਿਖਾ ਰਹੇ ਸਾਰੇ ਪਿਓਰ ਕਾਟਨ 'ਚ ਹੀ ਹੋਣਗੇ ਜੀ। ਤੇ ਦੁਪ ਵਿਦਆਊਟ ਦੁਪੱਟਾ ਵਾਲੇ ਵੀ ਆ ਤੇ ਦੁਪੱਟਾ ਵਾਲੇ ਵੀ ਆ, ਇਹ ਵੀ ਸਾਰੇ ਪਿਓਰ ਕਾਟਨ 'ਚ ਹੀ ਆ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ, ਅਗਰ ਤੁਸੀਂ ਸਟਿਚ ਕਰਾਉਣਾ ਬਕਾਇਦਾ ਨਾਲ ਸਟਿਚ ਵੀ ਕਰਾ ਸਕਦੇ ਹੋ, ਅਗਰ ਅਨਸਟਿਚ ਬਾਈ ਕਰਨਾ ਚਾਹੁੰਦੇ ਅਨਸਟਿਚ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਦੋਨੋਂ ਤਰ੍ਹਾਂ ਅਵੇਲੇਬਲ ਹੈ ਫੈਸਿਲਿਟੀ। ਨੈਕਸਟ ਆ ਕਾਟਨ ਦੇ ਵਿੱਚ ਬਹੁਤ ਸੋਹਣੇ ਆ ਜੀ, ਚੈੱਕ ਕਰੀ ਚਲੋ, ਬਹੁਤ ਵਧੀਆ ਬਣੇ ਹੋਏ ਡਿਜ਼ਾਈਨਿੰਗ ਵਾਲੇ ਸੂਟ ਆ ਇਹ, ਬਹੁਤ ਹੀ ਵੀ ਟਰੈਂਡਿੰਗ 'ਚ ਚੱਲਦੇ ਆ, ਬਹੁਤ ਸੋਹਣੇ ਲੱਗਦੇ ਜਦੋਂ ਵੇਅਰ ਕੀਤਾ ਹੋਇਆ ਤਾਂ ਬਹੁਤ ਖੂਬਸੂਰਤ ਜਿਹੇ ਲੱਗਦੇ ਆ ਜੀ। ਬਾਕੀ ਜੀ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਐਂਡ ਤੱਕ, ਸਕਿਪ ਨਾ ਕਰਿਆ ਕਰੋ। ਡੇਲੀ ਨਵੇਂ ਤੋਂ ਨਵੇਂ ਡਿਜ਼ਾਈਨ ਪਾਈਦੇ ਆ, ਡੇਲੀ ਮਾਰਨਿੰਗ ਟਾਈਮ ਆਪਾਂ ਵੀਡੀਓ ਪਾਈਦੀ ਆ ਤੇ ਨਵੇਂ ਤੋਂ ਨਵੇਂ ਡਿਜ਼ਾਈਨ ਲੈ ਕੇ ਆਈਦੇ ਆ, ਸਾਰੇ ਡਿਜ਼ਾਈਨ ਵੱਖੋ ਵੱਖਰੇ ਹੁੰਦੇ। ਨੈਕਸਟ ਆ ਕਾਟਨ ਦੇ ਸੂਟ ਆ, ਬਹੁਤ ਸੋਹਣੇ, ਦੋ ਸੂਟ ਬਾਈ ਕਰੋਗੇ ਤਾਂ ਬਹੁਤ ਘੱਟ ਪ੍ਰਾਈਸ 'ਚ ਮਿਲ ਜਾਣਗੇ। ਠੀਕ ਹੈ, ਤੁਸੀਂ ਮੈਸੇਜ ਕਰਕੇ ਜਿਹੜਾ ਪੁੱਛ ਸਕਦੇ ਹੋ। ਬਾਕੀ ਜੀ ਚੈਨਲ ਨੂੰ ਸਬਸਕ੍ਰਾਈਬ ਜਿਨ੍ਹਾਂ ਭੈਣਾਂ ਨੇ ਹਜੇ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੁਹਾਡੇ ਲਾਈਕ ਕਮੈਂਟ ਦੇ ਨਾਲ ਆਪਾਂ ਨੂੰ ਜਿਹੜੀ ਹੈ ਮੋਟੀਵੇਸ਼ਨ ਬਹੁਤ ਮਿਲਦੀ ਹੈ ਜੀ। ਨੈਕਸਟ ਆ ਕਰੇਪ ਸਿਲਕ 'ਚ ਸੀ। ਨੈਕਸਟ ਆ ਵਾਲੇ ਵੀ ਕਾਟਨ 'ਚ ਆ ਗਏ ਦੁਬਾਰਾ ਜੀ, ਬਹੁਤ ਸੋਹਣੇ ਆ ਇਹ। ਨੈਕਸਟ ਆ ਕੁੜਤੀ ਸਟਾਈਲ ਕਸ਼ਮੀਰੀ 'ਚ ਹੋਣਗੇ ਜੀ। ਨੈਕਸਟ ਆ ਵਾਲੇ ਜਿਹੜੇ ਆ ਹੈਂਡ ਵਰਕ ਵਾਲੇ ਸੂਟ ਆ, ਇਹ ਕੁਛ ਭੈਣਾਂ ਨੇ ਆਪਣੇ ਕੋਲੋਂ ਰੈਡੀ ਕਰਵਾਏ ਸੀਗੇ ਤਾਂ ਆਪਾਂ ਤੁਹਾਨੂੰ ਪੀਸ ਦਿਖਾ ਰਹੇ ਆ। ਇਹਨਾਂ ਵਿੱਚੋਂ ਕੋਈ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ ਤੁਸੀਂ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ ਹੈਂਡ ਵਰਕ ਕਰਵਾ ਕੇ। ਠੀਕ ਹੈ ਜੀ, ਕਿਸੇ ਵੀ ਕਲਰ ਤੇ ਰੈਡੀ ਕਰਵਾਉਣਾ, ਕਿਸੇ ਵੀ ਫੈਬਰਿਕ ਤੇ ਤੁਸੀਂ ਰੈਡੀ ਕਰਵਾ ਸਕਦੇ ਹੋ। Thank you.